ਬੈਠੋ ਚਲੋ ਚੱਲੋ, ਸਰਕਾਰੀ ਗੇਟ ਨਹੀਂ।
ਨਹੀਂ, ਸਰਕਾਰੀ ਗੇਟ ਸਾਡੇ ਕੋਲ ਕਾਗਜ਼ ਰੱਦ ਕਰਦੇ, ਅਸੀਂ ਕਰਾਂਗੇ ਜੀ।
ਜਿਹੜੀ ਗੱਲ
ਨਹੀਂ ਨਹੀਂ ਨਹੀਂ, ਜਾਇਜ਼ ਕਿਉਂ ਨਹੀਂ? ਇਹ ਜਾਇਜ਼ ਹੈ ਕਿ ਆਪਾਂ ਨਜਾਇਜ਼ ਤਾਂ ਕਾਗਜ਼ ਰੱਦ ਕਰਨੇ ਜਾਇਜ਼ ਹੈ?
ਮੇਰੇ ਨਾਲ ਹਮੇਸ਼ਾ ਆਹ ਗੇਟ ਨਹੀਂ ਬੰਦ ਕਰਨੇ, ਉੱਥੇ ਬੈਠ ਕੇ ਜੋ ਮਰਜ਼ੀ।
ਨਹੀਂ ਨਹੀਂ, ਤੁਸੀਂ ਸਰ ਇਹ ਦੱਸੋ ਵੀ ਇਹ ਜਾਇਜ਼ ਹੈ ਜੀ ਕਿ ਨਜਾਇਜ਼ ਕਾਗਜ਼ ਰੱਦ ਕਰਨੇ?
ਨਹੀਂ, ਮੈਨੂੰ ਪਤਾ ਹੀ ਨਹੀਂ ਨਾ, ਮੈਂ ਤੇ ਮੇਰਾ ਕੰਮ ਨਹੀਂ ਹੈ ਛੋਟੇ ਵੀਰ, ਮੇਰਾ ਕੰਮ ਨਹੀਂ ਹੈ ਕਾਗਜ਼ਾਂ ਵਾਲਾ, ਮੇਰਾ ਕੰਮ ਨਹੀਂ ਹੈ।
ਸਾਡਾ ਕੰਮ ਥੋੜੀ ਹੈ ਕਿ ਆ ਰਜਿਸਟਰੀ ਵੇਖੋ ਜੀ, ਡੀਐਸਪੀ ਸਾਹਿਬ ਵੇਖੋ, ਚੈੱਕ ਕਰੋ।
ਸੁਖਪ੍ਰੀਤ, ਦਫ਼ਤਰ ਬੰਦ ਹੋ ਗਿਆ, ਮੇਰੀ ਗੱਲ ਸੁਣ।
ਆਹ ਤੇ ਅਫਸਰ ਸਾਨੂੰ ਜਵਾਬ ਤਾਂ ਸਰ ਦੇ ਕੇ ਜਾ ਸਕਦੇ ਨੇ।
ਦੇ ਤਾਂ ਜਵਾਬ ਇਹਨੂੰ ਐ ਨਾ ਕਰੋ, ਮੇਰੀ ਗੱਲ
ਨਾ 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 ਨਾ, ਇਹ ਨਹੀਂ ਜੀ ਸਰ, ਇਹ ਗਲਤ ਹੈ।
ਆਹ ਵੇਖੋ ਸਰ, ਕਾਗਜ਼ ਪੂਰੇ ਨੇ, ਪੂਰੇ ਕਾਗਜ਼ ਨੇ, ਫੇਰ ਵੀ ਰਿਜੈਕਟ ਕਰ ਦਿੱਤੇ ਦੇਖੋ।
ਇਹ ਕੰਮ ਨਹੀਂ।
ਇਹ ਤਾਂ ਕਾਨੂੰਨ ਨੇ ਨਾ ਜੀ।
ਨਹੀਂ, ਮੇਰੀ ਇੱਕ ਗੱਲ ਸੁਣੋ, ਮੈਨੂੰ ਨਹੀਂ ਪਤਾ ਇਹਦਾ ਜਿਹੜਾ ਆਹ ਜਿਹੜੀ ਆਹ ਪ੍ਰਕਿਰਿਆ ਨਾ, ਇਹ ਮੇਰੇ ਅਧਿਕਾਰ ਖੇਤਰ ਚ ਨਹੀਂ ਹੈ, ਸੁਣ ਲਓ।
ਜੀ ਜੀ।
ਉਹਨਾਂ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ ਸੀ ਵੀ ਮੈਂ ਲਿਖ ਕੇ ਭੇਜਤਾ ਹੁਣ ਗਾਂਹ ਜੋ ਲਿਖਣਾ ਭੇਜਣਾ।
ਪਰ ਸਰ, ਸਰਾਸਰ ਧੱਕਾ ਹੋ ਰਿਹਾ ਜੀ, ਸਰਾਸਰ ਧੱਕਾ ਹੋ ਰਿਹਾ।
ਮੇਰੀ ਗੱਲ ਸੁਣ,
ਤੁਸੀਂ ਪ੍ਰਸ਼ਾਸਨ ਜੀ ਤੁਹਾਡੇ।
ਨਹੀਂ, ਇਹ ਤੁਸੀਂ ਦੇਖੋ ਨਾ, ਇਹ ਜਦੋਂ ਤੁਸੀਂ ਅਸੀਂ ਲਾ ਐਂਡ ਆਰਡਰ ਦੇ ਵਿੱਚ ਇਹ ਵੀ ਤੇ ਸਾਡੇ ਨਾਲ ਵੀ ਤੇ ਸਾਡੇ ਵੀ ਡੈਮੋ।
ਕੈਂਡੀਡੇਟ ਨੂੰ ਉਹਨੇ ਜਵਾਬ ਦੇ ਦਿੱਤਾ, ਪਹਿਲਾਂ ਹੀ ਦੇ ਦਿੱਤਾ ਸੀ।
ਠੀਕ ਹੈ, ਇਹ ਪਰ ਸੋਲੂਸ਼ਨ ਕੀ ਹੈ ਜੀ? ਇਹਨਾਂ ਦੇ ਕੱਲ ਨੂੰ ਇਲੈਕਸ਼ਨ ਕਰਾ ਕੇ ਬੰਨੇ ਲੱਗ ਜਾਣਾ, ਠੀਕ ਹੈ?
ਯਾਰ ਮੇਰੀ ਛੋਟੀ ਗੱਲ ਸੁਣ ਯਾਰ, ਐਵੇਂ
ਜਾਂ ਤੇ ਫਿਰ ਪਹਿਲਾਂ ਹੀ ਸਰਕਾਰ ਇਹਨਾਂ ਕਲੈਰਿਟੀ ਰੱਖਦੀ ਵੀ
ਯਾਰ ਇਹਨਾਂ ਗੱਲਾਂ
ਤੁਸੀਂ
ਸਾਨੂੰ ਫਾਰਮ ਭਰਨ ਲਈ ਮਨਾ ਕਰਦੇ
ਦਾ,
ਕਾਗਜ਼ ਭਰਨੇ ਨਾ ਦਿਓ,
ਵੀ ਫਾਰਮ ਭਰੋ ਨਾ, ਠੀਕ
ਯਾਰ
ਤੁਸੀਂ ਕਰ ਦੋ ਉਵੇਂ
ਹੈ? ਅਸੀਂ ਆਪਦੀ ਮਰਜ਼ੀ ਨਾਲ ਲਾਉਣੇ ਆ ਜੀ, ਠੀਕ ਹੈ ਜੀ।
ਇਹਨਾਂ ਗੱਲਾਂ ਦਾ ਕੋਈ ਫਾਇਦਾ ਹੀ ਨਹੀਂ ਬਣਦਾ ਮੇਰੇ ਨਾਲ ਤਾਂ, ਇਹ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਛੋਟੇ ਵੀ, ਤਾਂ ਮੈਂ ਕਹਿ ਰਿਹਾ ਤੁਸੀਂ ਤਾਂ।
ਇਹ।